ਦਾਂ ਦੇ ਪਿੱਛੇ ਕਦੇ ਵੀ ਸੀ ਨਹੀਂ ਲੱਗੂਗਾ ਉਹ ਮੈਂ ਹਮੇਸ਼ਾ ਸਾਡੇ ਚ ਹੈਗੇ ਨੇ ਆ ਦੋ ਸਾਲ ਲੰਝ ਡਾਂ ਨੂੰ ਬਹੁਤ ਵਾਰ ਟੁੱਟਦੇ ਦੇਖਿਆ ਤੇ ਓਨੀ ਵਾਰ ਸਟਰੋਂਗਰ ਖੜੇ ਹੁੰਦੇ ਵੀ ਮੇਰੇ ਮਨ ਅੰਦਰ ਤਾਂ ਇੱਕੋ ਗੱਲ ਆਂਦੀ ਹੈ ਕਿ ਮੇਰਾ ਬਾਪ ਆ ਘਟ ਕੇ ਗਿਆ ਸਾਰਾ ਕੁਝ ਸੋ ਇਕਰੀ ਮੈਂ ਤਾਂ ਇਹੀ ਅਰਦਾਸ ਕਰੂੰਗਾ ਜੀ ਕਿ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਣ ਤੇ ਜਿੰਨੀ ਸੋਹਣੀ ਜਿੱਡੀ ਵੱਡੀ ਜ਼ਿੰਦਗੀ ਉਹ ਇੱਥੇ ਬਤੀਤ ਕਰਕੇ ਗਏ ਨੇ ਉਸ ਤੋਂ ਵੀ ਜ਼ਿਆਦਾ ਸੋਹਣੀ ਉਹ ਜਿੱਥੇ ਵੀ ਨੇ ਰੱਬ ਉਹਨਾਂ ਨੂੰ ਬਤੀਤ ਕਰਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਤਾਂ ਮੈਂ ਸਮੂਹ ਸੰਗਤਾਂ ਦਾ ਧੰਨਵਾਦ ਦਿਆਂ ਜੀ ਜਿਨ੍ਹਾਂ ਨੇ ਅੱਜ ਡੈਡ ਦੀ ਅੰਤਮ ਅਰਦਾਸ ਦੇ ਵਿੱਚ ਇੱਥੇ ਹਾਜ਼ਰੀ ਲਵਾਈ ਹੈ ਮਤਲਬ ਕਹਿਣ ਲਈ ਕੁਝ ਮੇਰੇ ਕੋਲ ਮੈਨੂੰ ਲੱਗਦਾ ਸ਼ਬਦ ਕੱਟ ਪੈ ਰਹੇ ਨੇ ਕਿਉਂਕਿ ਜਿੰਨਾ ਪਿਆਰ ਤੁਹਾਡਾ ਸਾਰਿਆਂ ਦਾ ਜਿਸ ਦਿਨ ਤੋਂ న్యూਸ ਆਊਟ ਹੋਈ ਹੈ ਉਸ ਦਿਨ ਤੋਂ ਲੈ ਕੇ ਅੱਜ ਤੱਕ ਮਤਲਬ ਮੇਰੇ ਮਾਨਨ ਅੰਦਰ ਤਾਂ ਇੱਕੋ ਗੱਲ ਆਂਦੀ ਹੈ ਕਿ ਮੇਰਾ ਬਾਪ ਆਖ ਹਟ ਕੇ ਗਿਆ ਸਾਰਾ ਕੁਝ ਸੋ ਇੱਕ ਰੀ ਮੈਂ ਤਾਂ ਇਹੀ ਅਰਦਾਸ ਕਰੂੰਗਾ ਜੀ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਣ ਤੇ ਜਿੰਨੀ ਸੋਹਣੀ ਜਿੱਡੀ ਵੱਡੀ ਜ਼ਿੰਦਗੀ ਉਹ ਇੱਥੇ ਬਤੀਤ ਕਰਕੇ ਗਏ ਨੇ ਉਦੋਂ ਵੀ ਜ਼ਿਆਦਾ ਸੋਹਣੀ ਉਹ ਜਿੱਥੇ ਵੀ ਨੇ ਰੱਬ ਉਹਨਾਂ ਨੂੰ ਬਤੀਤ ਕਰਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਡੈਡ ਇਸ ਵਾਰ ਜਦੋਂ ਆਪਣੀਆਂ ਫੀਲਿੰਗਸ ਤੁਹਾਡੇ ਲਈ ਵਰਡਸ ਚ ਬਿਆਨ ਕਰਨ ਲਈ ਪੈਨ ਚੱਕਿਆ ਤਾਂ ਪਤਾ ਨਹੀਂ ਸੀ ਨੌਖਾ ਹੋਊਗਾ ਡੈਡ ਜੋ ਸਾਡੇ ਲਈ ਸੀ ਉਹ ਮੈਂ ਸ਼ਬਦਾਂ ਚ ਵੀ ਨਹੀਂ ਦੱਸ ਸਕਦੀ the best way to explain him is that he was like water aur jinne traditional ne unne hi modern vi ne apa sare kehne aa that sariya generations ne unna nu bahut pyar ditta but aap vi har ik generation ch tal jande ne dad ve piche kade vi scene hi laguga oh main hamesha sade ch hage ne ਅੱਦੋ ਸਾਲ ਲੰਝ ਡਾਡ ਨੂੰ ਬਹੁਤ ਵਾਰ ਟੁੱਟਦੇ ਦੇਖਿਆ ਤੇ ਓਨੀ ਵਾਰ ਸਟਰੋਂਗਰ ਖੜੇ ਹੁੰਦੇ ਵੀ ਓ ਮੇਬੀ ਸਾਰੇ ਵਾਲੀ ਐਕਟਰ ਸੀ ਬਟ ਸਾਡੇ ਲਾਈਫ ਦੇ ਰੀਅਲ ਹੀਰੋ ਸੀ ਹੈਗੇ ਨੇ ਆਲ ਟਾਈਮ ਚ ਡੈਡ ਦਾ ਵਨ ਆਫ ਦਾ ਸਟ੍ਰੈਸ ਹੁੰਦਾ ਹੁੰਦਾ ਸੀ ਕਿ ਬੱਚੇ ਸਾਰਾ ਦਿਨ ਮੇਰੇ ਪਿੱਛੇ ਲੱਗੇ ਰਹਿੰਦੇ ਨੇ ਆਪਣਾ ਸਮਾਂ ਖਰਾਬ ਕਰ ਰਹੇ ਨੇ ਬੈਟ ਆਮ ਸ਼ੋਰ ਤੁਸੀਂ ਸਾਨੂੰ ਸੁਣ ਰਹੇ ਹੋ ਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਉਹ ਸਮਾਂ ਸਾਡੀ ਉਹ ਸਮੇਂ ਨੂੰ ਯਾਦ ਕਰਕੇ ਅਸੀਂ ਆਪਣੀ ਸਾਰੀ ਜ਼ਿੰਦਗੀ ਕੱਢਾਂਗੇ ਡੈਡ ਤੇ ਬੁਖਰਾਸ਼ ਜਦੋਂ ਕਰ ਲੈ ਰਹੇ ਸੀ ਨਾ ਤਾਂ ਮਾਸਟਰ ਬੈੱਡਰੂਮ 'ਤੇ ਚ ਲੜਾਈ ਚੱਲ ਰਹੀ ਸੀ ਇਹ ਕੌਣ ਲਾਊਗਾ ਪਰ ਮੈਂ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਡੈਡ ਉਹ ਤੁਹਾਡਾ ਕਮਰਾ ਸੀ ਉਹ ਤੁਹਾਡਾ ਕਮਰਾ ਸੀ ਥੋੜਾ ਹੈ ਤੇ ਥੋੜਾ ਰਹੂਗਾ ਇੱਕ ਡਾਟਰ ਆਪਣੇ ਫਾਦਰ ਦੀ ਆਲਵੇਸ ਤਰੀਫ ਕਰੂਗੀ ਇਨਸਾਨ ਦੇ ਕਿਰਦਾਰ ਦਾ ਉਦੋਂ ਜ਼ਿਆਦਾ ਪਤਾ ਲੱਗਦਾ ਜਦੋਂ ਉਹ ਓਨਾ ਹੀ ਪਿਆਰ ਤੇ ਇੱਜ਼ਤ ਆਪਣੇ ਡਾਟਰ ਨੇ ਲੋਦੇ ਦਿਲ ਚ ਵੀ ਬਣਾ ਕੇ ਜਾਵੇ ਤੇ ਮੇਰੇ ਦਿਲ ਚ ਉਹਨਾਂ ਲਈ ਹਮੇਸ਼ਾ ਪਿਆਰ ਹੀ ਪਿਆਰ ਹੈ ਕਹਿੰਦੇ ਆ that people you love don't really go anywhere you just meet them on the other side so we'll meet and we always love him and always har akh namya par main apne aap nu sambhal ke keh reha ki meri akh nam nahi kyunki jaswinder ਤੁਰ ਗਿਆ ਪੱਲਾ ਹਮੇਸ਼ਾ ਸਾਡੇ ਚ ਰਹੂਗਾ ਪੱਲਾ ਨੀਲੂ ਤੇ ਮੈਂ ਅਸੀਂ ਛਣਕਾਟੇ ਵੱਲੋਂ ਵੀ ਤੇ ਮੈਂ ਪਖਰਾਜ ਨੂੰ ਬੇਟੇ ਨੂੰ ਕਿਹਾ ਕਿ ਬੇਟਾ ਤੁਸੀਂ ਜੇ ਛਣਕਾਟਾ ਦੇ ਉੱਪਰ ਕੋਈ ਵੈਬ ਸੀਰੀਜ਼ ਬਣਾਉਂਗੇ ਕੋਈ ਵੀ ਚੀਜ਼ ਕਰੋਗੇ ਅਸੀਂ ਤੁਹਾਡੇ ਨਾਲ ਬੇਟਾ ਜਿਸ ਤਸਵੀਰ ਵਿੱਚ ਚਾਹੋਗੇ ਪੂਰੀ ਫਿਲਮ ਇੰਡਸਟਰੀ ਬੈਠੀ ਆ ਸਾਡੀ ਸਾਰਿਆਂ ਦੀ ਇਹੀ ਦਾਵਾ ਕਿ ਪੱਲਾ ਸਾਡੇ ਵਿੱਚ ਹੀ ਰਹੂਗਾ ਪੱਲਾ ਕਿਤੇ ਨਹੀਂ ਜਾਊਗਾ ਆਓ ਆਪਾਂ ਸਾਰੇ ਲੰਗਰ ਛਕੀਏ ਤੇ ਫਤਿਹ ਬੁਲਾਈਏ ਵਾਹਿਗੁਰੂ ਜੀ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਧੰਨ